ਪੰਜਾਬ ਸਰਕਾਰ ਨੇ ਆਮ ਆਦਮੀ ਕਲੀਨਿਕ ਯੋਜਨਾ ਰਾਹੀਂ ਲੋਕਾਂ ਲਈ ਮੁਫਤ ਇਲਾਜ ਦੀ ਸੁਵਿਧਾ ਉਪਲਬਧ ਕਰਵਾਈ ਹੈ। ਸੂਬੇ ਭਰ ਵਿੱਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕਾਂ ਦੀ ਸਥਾਪਨਾ ਕੀਤੀ ਗਈ ਹੈ, ਜਿਨ੍ਹਾਂ ਵਿੱਚੋਂ ਪੰਜ ਸੌ ਪੈਂਹਠ ਪੇਂਡੂ ਖੇਤਰਾਂ ਵਿੱਚ ਅਤੇ ਤਿੰਨ ਸੌ ਸੋਲਾਂ ਸ਼ਹਿਰੀ ਖੇਤਰਾਂ 'ਚ ਕੰਮ ਕਰ ਰਹੇ ਹਨ। ਹੁਣ ਲੋਕਾਂ ਨੂੰ ਸਿਹਤ ਸੇਵਾਵਾਂ ਲਈ ਦੂਰ ਜਾਣ ਦੀ ਲੋੜ ਨਹੀਂ ਰਹੀ, ਕਿਉਂਕਿ ਮੁਹੱਲਿਆਂ ਵਿੱਚ ਖੁੱਲ੍ਹੇ ਇਹ ਕਲੀਨਿਕ ਇੱਕ ਸੌ ਸੱਤ ਤਰ੍ਹਾਂ ਦੀਆਂ ਦਵਾਈਆਂ ਅਤੇ ਸੰਤਾਲੀ ਕਿਸਮਾਂ ਦੇ ਡਾਇਗਨੋਸਟਿਕ ਟੈਸਟ ਪੂਰੀ ਤਰ੍ਹਾਂ ਮੁਫਤ ਮੁਹੱਈਆ ਕਰਵਾ ਰਹੇ ਹਨ ਤੇ ਇਹ ਸਭ ਮੁਮਕਿਨ ਹੋ ਸਕਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਦੀਆਂ ਕੋਸ਼ਿਸ਼ਾਂ ਦੇ ਸਦਕਾ।
ਦੋ ਸਾਲ ਦੇ ਕਰੀਬ ਹੋ ਗਏ ਨੇ ਜਦੋਂ ਦਾ ਇਹ ਮੁਹੱਲਾ ਕਲੀਨਿਕ ਬਣਿਆ ਜੀ। ਹਰੇਕ ਤਰ੍ਹਾਂ ਦੀ ਦਵਾਈ ਮਿਲ ਜਾਂਦੀ ਹੈ। ਡਾਕਟਰ ਬ- ਬਹੁਤ ਵਧੀਆ ਹੈ।
ਸੱਤਰ, ਸੱਠ, ਸੱਤਰ, ਕਈ ਵਾਰੀ ਅੱਸੀ, ਨੱਬੇ ਵੀ ਹੋ ਜਾਂਦੇ ਪੇਸ਼ੈਂਟ, ਪਰ ਸੱਤਰ ਕੁ ਤਾਂ ਆ ਹੀ ਜਾਂਦੇ ਆ ਡੇਲੀ। ਉਹਦੇ ਵਿੱਚ ਅਸੀਂ ਰੂਟੀਨ ਦੇ ਸਾਰੇ ਪੇਸ਼ੈਂਟ ਦੇ ਜੋ ਰੂਟੀਨ ਮੈਡੀਸਨ ਸਾਨੂੰ ਸਰਕਾਰ ਵੱਲੋਂ ਉਪਲਬਧ ਨੇ, ਉਹ ਅਸੀਂ ਪੇਸ਼ੈਂਟ ਨੂੰ ਦਿੰਦੇ ਹਾਂ।
ਅੱਠ ਸੌ ਇਕਿਆਸੀ ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ ਸੱਤਰ ਹਜ਼ਾਰ ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ ਦੋ ਸੌ ਨਵੇਂ ਕਲੀਨਿਕ ਜਲਦੀ ਹੋ ਜਾਣਗੇ, ਹਜ਼ਾਰ ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
ਲੀਡਰਾਂ ਨੇ ਪ੍ਰੋਟੈਸਟ ਉਲੀਕ ਲਿੱਤਾ। ਉਹ ਕਹਿੰਦੇ ਕਿ ਜਿਹੜੀ ਸਾਡੇ ਲੀਡਰਾਂ ਦੇ ਉੱਪਰ ਕਾਰਵਾਈ ਹੋਈ ਹੈ, ਸੁਨੀਲ ਜਾਖੜ ਜਿਹੜੇ ਅਰੈਸਟ ਹੋਏ ਨੇ, ਕਹਿੰਦੇ ਉਸ ਨੂੰ ਲੈ ਕੇ ਅਸੀਂ ਸਟੇਟ ਗਵਰਨਮੈਂਟ ਖਿਲਾਫ ਵੱਡਾ ਪ੍ਰੋਟੈਸਟ ਕਰਾਂਗੇ।
ਜਿੰਨਾ ਮਰਜ਼ੀ ਪ੍ਰੋਟੈਸਟ ਕਰ ਲੈਣ, ਪੰਜਾਬ ਦੇ ਲੋਕਾਂ ਦਾ ਅਸੀਂ ਡਾਟਾ ਚੋਰੀ ਨਹੀਂ ਹੋਣ ਦੇਵਾਂਗੇ। ਇਹ ਪੰਜਾਬ ਦੇ ਲੋਕਾਂ ਦਾ ਡਾਟਾ ਚੋਰੀ ਕੀਤਾ ਜਾ ਰਿਹਾ। ਉਹਨਾਂ ਦੇ ਪਰਸਨਲ ਅਕਾਊਂਟ, ਉਹਨਾਂ ਦੇ ਪੈਨ ਕਾਰਡ, ਉਹਨਾਂ ਦੇ ਆਧਾਰ ਕਾਰਡ, ਉਹਨਾਂ ਦੇ ਬੈਂਕ ਅਕਾਊਂਟ, ਉਹਨਾਂ ਦੀ ਪ੍ਰਾਪਰਟੀ ਦੀ ਇਨਫੋਰਮੇਸ਼ਨ ਭਾਰਤੀ ਜਨਤਾ ਪਾਰਟੀ ਜਿਹੜੀ ਇਕੱਠੀ ਕਰ ਰਹੀ ਹੈ, ਹਰਗਿਜ਼ ਬਰਦਾਸ਼ਤ ਨਹੀਂ ਹੋਊਗਾ। ਔਰ ਪਰਸਨਲ ਡਾਟਾ ਪ੍ਰੋਟੈਕਸ਼ਨ ਐਕਟ ਦੇ ਤਹਿਤ ਵੀ ਜਿਹੜੀ ਆ, ਕੋਈ ਬੰਦਾ ਕਿਸੇ ਦਾ ਪਰਸਨਲ ਡਾਟਾ ਕਲੈਕਟ ਨਹੀਂ ਕਰ ਸਕਦਾ। ਇਹਦਾ ਮਤਲਬ ਭਾਰਤੀ ਜਨਤਾ ਪਾਰਟੀ ਲੋਕਾਂ ਦੇ ਨਾਲ ਫਰਾਡ ਕਰੂਗੀ, ਲੋਕਾਂ ਦੇ ਨਾਲ ਧੋਖਾ ਕਰੂਗੀ, ਧੋਖਾ ਧੜੀ ਕਰੂਗੀ, ਕਿਉਂਕਿ ਇਹਨੂੰ ਆਦਤ ਬਣ ਚੁੱਕੀ ਆ ਭਾਰਤੀ ਜਨਤਾ ਪਾਰਟੀ ਨੂੰ। ਪਹਿਲਾਂ ਚੰਡੀਗੜ੍ਹ 'ਚ ਵੋਟ ਚੋਰੀ ਕੀਤੀ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਜਿਹੜਾ ਹੈਗਾ ਸੁਪਰੀਮ ਕੋਰਟ ਤੱਕ ਜਾਣਾ ਪਿਆ। ਸਾਡੇ ਐਮਸੀ ਸਾਹਿਬਾਨ ਸੁਪਰੀਮ ਕੋਰਟ ਜਾ ਕੇ ਆਪਣੀ ਵੋਟ ਚੋਰੀ ਜਿਹੜੀ ਆ ਉਹਨੂੰ ਉਹਦਾ ਖੁਲਾਸਾ ਜਿਹੜਾ ਦੇਸ਼ ਦੇ ਦੇਸ਼ ਦੀ ਸਰਵਉੱਚ ਅਦਾਲਤ ਨੇ ਕੀਤਾ। ਔਰ ਉਸ ਤੋਂ ਬਾਅਦ ਦਿੱਲੀ ਦੇ ਅੰਦਰ ਵੋਟ ਚੋਰੀ ਹੋਈ, ਹੁਣ ਬਿਹਾਰ ਦੇ ਅੰਦਰ, ਉਸ ਤੋਂ ਬਾਅਦ ਹੁਣ ਜਿਹੜਾ ਪੰਜਾਬ ਦੇ ਅੰਦਰ ਇਹਨਾਂ ਨੇ ਨਵਾਂ ਸ਼ੁਰੂ ਕਰ ਲਿਆ ਕਿ ਡਿਜੀਟਲ ਡਾਟਾ ਹੀ ਚੋਰੀ ਕਰ ਲਓ। ਕੱਲ੍ਹ ਨੂੰ ਲੰਬੇ ਵੱਡੇ ਵੱਡੇ ਫਰਾਡ ਹੋਣਗੇ ਲੋਕਾਂ ਦੇ ਨਾਲ, ਕੌਣ ਜ਼ਿੰਮੇਦਾਰ ਹੋਊਗਾ? ਜੇ ਕਿਸੇ ਨਾਲ ਕੋਈ ਤੁਹਾਡਾ ਘਰ ਦਾ ਬਜ਼ੁਰਗ ਘਰ 'ਚ ਬੈਠਾਗਾ, ਉਹਦਾ ਸਾਰਾ ਡਾਟਾ ਲੈ ਗਏ, ਪ੍ਰਾਪਰਟੀ ਦੀ ਇਨਫੋਰਮੇਸ਼ਨ ਲੈ ਗਏ, ਲਿਜਾਣ ਤੋਂ ਬਾਅਦ ਉਹਦੀ ਪ੍ਰਾਪਰਟੀ ਦੇ ਸਾਰੇ ਉਹਦੇ ਅੰਦਰ ਫਜਿੰਗ ਕਰਕੇ ਜਾਂ ਉਹਦੇ ਅੰਦਰ ਚੇਂਜਿੰਗ ਕਰਕੇ ਨਾਮ ਦੀ ਉਹ ਉਸ ਪ੍ਰਾਪਰਟੀ ਵੇਚਤੀ, ਕੀ ਜਾਖੜ ਸਾਹਿਬ ਫਿਰ ਆਪਣੀ ਪ੍ਰਾਪਰਟੀ ਦੇ ਨਾਂ ਲਵਾਉਣਗੇ?
ਕੀ ਚਾ ਸ਼ਰਮਾ ਜੀ ਆਪਣੀ ਪ੍ਰਾਪਰਟੀ ਜਿਹੜੀ ਆ ਉਸ ਵਿਅਕਤੀ ਦੇ ਨਾਂ ਲਵਾਉਣਗੇ ਜਿਹਦੇ ਨਾਲ ਡਿਜੀਟਲ ਫਰਾਡ ਹੁੰਦਾ? ਥਾਂ ਥਾਂ ਤੇ ਡਿਜੀਟਲ ਫਰਾਡ ਹੋ ਰਹੇ ਨੇ। ਸੋ ਮੈਂ ਸਮਝਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੇ ਡਿਜੀਟਲ ਫਰਾਡ ਕਰ ਰਹੇ ਨੇ, ਉਹ ਉਹਨਾਂ ਦੇ ਨਾਲ ਮਿਲੀ ਹੋਈ ਹੈ।
ਲੇਕਿਨ ਉਹ ਕਹਿੰਦੇ ਸੂਬਾ ਸਰਕਾਰ ਜਿਹੜੀ ਕੇਂਦਰ ਦੀ ਯੋਜਨਾਵਾਂ ਨੇ, ਉਸ ਨੂੰ ਨਜ਼ਰਅੰਦਾਜ਼ ਕਰ ਰਹੀ ਹੈ, ਉਨ ਯੋਜਨਾਵਾਂ ਦਾ ਲਾਭ ਲੋਕਾਂ ਨੂੰ ਨਹੀਂ ਮਿਲ ਰਿਹਾ।
ਕੋਈ ਕਿਸੇ ਯੋਜਨਾ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਰਿਹਾ। ਸਾਰੀਆਂ ਯੋਜਨਾਵਾਂ ਜਿਹੜੀਆਂ ਪੰਜਾਬ ਸਰਕਾਰ ਦੀਆਂ ਨੇ, ਮੁੱਖ ਮੰਤਰੀ ਸਰਬੱਤ ਬੀਮਾ ਯੋਜਨਾ, ਸਾਰੀਆਂ ਜਿਹੜੀਆਂ ਯੋਜਨਾਵਾਂ ਨੇਗੀਆਂ ਬਿਲਕੁਲ ਸੇਵਾ ਕੇਂਦਰਾਂ ਦੇ ਰਾਹੀਂ ਸਾਰੀਆਂ ਯੋਜਨਾਵਾਂ ਜਿਹੜੀਆਂ ਨੇਗੀਆਂ ਉਹ ਡੋਰ ਸਟੈਪ ਡਿਲੀਵਰੀ ਦੇ ਰਾਹੀਂ ਲੋਕਾਂ ਤੱਕ ਪਹੁੰਚ ਰਹੀਆਂ ਨੇਗੀਆਂ। ਜਦੋਂ ਡੋਰ ਤੱਕ ਡੋਰ ਸਟੈਪ ਡਿਲੀਵਰੀ ਤਹਿਤ ਪਹੁੰਚ ਰਹੀਆਂ ਤਾਂ ਮੈਂ ਸਮਝਦਾ ਇਹਨਾਂ ਨੂੰ ਦਰਦ ਹੋ ਰਿਹਾ ਕਿ ਸਾਰੀਆਂ ਸੇਵਾਵਾਂ ਕਿਉਂ ਪਹੁੰਚ ਰਹੀਆਂ ਨੇ। ਸੋ ਉਹਨਾਂ ਸੇਵਾਵਾਂ ਦੇ ਅੰਦਰ ਗੜਬੜ ਪੈਦਾ ਕਰਨਾ ਚਾਹੁੰਦੇ ਨੇ ਕਿ ਸੋ ਬਿਲਕੁਲ ਬਰਦਾਸ਼ਤ ਨਹੀਂ ਹੋਣਗੇ।
ਇੱਕ ਆਖਰੀ ਸਵਾਲ, ਕੈਂਪ ਨਹੀਂ ਲੱਗਣ ਦਿਓਗੇ ਪੰਜਾਬ ਦੇ ਵਿੱਚ?
ਬਿਲਕੁਲ ਕੋਈ ਕੈਂਪ ਨਹੀਂ ਲੱਗਣ ਦੇਵਾਂਗੇ। ਜਿਹੜਾ ਵੀ ਗਲਤ ਇਲੀਗਲ ਕਾਰਵਾਈ ਕਰੂਗਾ, ਗੈਰ ਕਾਨੂੰਨੀ ਕਾਰਵਾਈ ਕਰੂਗਾ, ਪੰਜਾਬੀਆਂ ਦੇ ਖਿਲਾਫ ਕੋਈ ਸਾਜ਼ਿਸ਼ ਰਚੂਗਾ, ਪੰਜਾਬ ਦੇ ਖਿਲਾਫ ਕੋਈ ਸਾਜ਼ਿਸ਼ ਰਚੂਗਾ, ਚਾਹੇ ਕੋਈ ਪਾਰਟੀ ਹੈ ਚਾਹੇ ਕੋਈ ਇੰਡੀਵਿਜੂਅਲ, ਦੇ ਖਿਲਾਫ ਕਾਰਵਾਈ ਹੋਊਗੀ।
ਬਿਲਕੁਲ, ਦੇਖੋ, ਵੱਡੀ ਗੱਲ ਆਖੀ ਹੈ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿ ਅਗਰ ਕੋਈ ਇਲੀਗਲ ਐਕਟੀਵਿਟੀ ਕਰੇਗਾ ਤੇ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ, ਕੜੀ ਕਾਰਵਾਈ ਹੋਏਗੀ। ਹਾਲਾਂਕਿ ਬੀਜੇਪੀ ਪ੍ਰੋਟੈਸਟ ਲਿਖ ਚੁੱਕੀ ਹੈ। ਵੇਖਣ ਵਾਲੀ ਗੱਲ ਰਹੇਗੀ ਆ ਮਸਲਾ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਕੀ ਨਵੇਂ ਰੰਗ ਵਿਖਾਉਂਦਾ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਚੰਡੀਗੜ੍ਹ। ਲੀਡਰਾਂ ਨੇ ਪ੍ਰੋਟੈਸਟ ਉਲੀਕ ਲਿੱਤਾ, ਉਹ ਕਹਿੰਦੇ ਕਿ ਜਿਹੜੀ ਸਾਡੇ ਲੀਡਰਾਂ ਦੇ ਉੱਪਰ ਕਾਰਵਾਈ ਹੋਈ ਹੈ, ਸੁਨੀਲ ਜਾਖੜ ਜਿਹੜੇ ਅਰੈਸਟ ਹੋਏ ਨੇ, ਕਹਿੰਦੇ ਉਸ ਨੂੰ ਲੈ ਕੇ ਅਸੀਂ ਸਟੇਟ ਗਵਰਨਮੈਂਟ ਖਿਲਾਫ ਵੱਡਾ ਪ੍ਰੋਟੈਸਟ ਕਰਾਂਗੇ।
ਜਿੰਨਾ ਮਰਜ਼ੀ ਪ੍ਰੋਟੈਸਟ ਕਰ ਲੈਣ, ਪੰਜਾਬ ਦੇ ਲੋਕਾਂ ਦਾ ਅਸੀਂ ਡਾਟਾ ਚੋਰੀ ਨਹੀਂ ਹੋਣ ਦੇਵਾਂਗੇ। ਇਹ ਪੰਜਾਬ ਦੇ ਲੋਕਾਂ ਦਾ ਡਾਟਾ ਚੋਰੀ ਕੀਤਾ ਜਾ ਰਿਹਾ। ਉਹਨਾਂ ਦੇ ਪਰਸਨਲ ਅਕਾਊਂਟ, ਉਹਨਾਂ ਦੇ ਪੈਨ ਕਾਰਡ, ਉਹਨਾਂ ਦੇ ਆਧਾਰ ਕਾਰਡ, ਉਹਨਾਂ ਦੇ ਬੈਂਕ ਅਕਾਊਂਟ, ਉਹਨਾਂ ਦੀ ਪ੍ਰਾਪਰਟੀ ਦੀ ਇਨਫੋਰਮੇਸ਼ਨ ਭਾਰਤੀ ਜਨਤਾ ਪਾਰਟੀ ਜਿਹੜੀ ਇਕੱਠੀ ਕਰ ਰਹੀ ਹੈ, ਹਰਗਿਜ਼ ਬਰਦਾਸ਼ਤ ਨਹੀਂ ਹੋਊਗਾ। ਔਰ ਪਰਸਨਲ ਡਾਟਾ ਪ੍ਰੋਟੈਕਸ਼ਨ ਐਕਟ ਦੇ ਤਹਿਤ ਵੀ ਜਿਹੜੀ ਆ ਕੋਈ ਬੰਦਾ ਕਿਸੇ ਦਾ ਪਰਸਨਲ ਡਾਟਾ ਕਲੈਕਟ ਨਹੀਂ ਕਰ ਸਕਦਾ। ਇਹਦਾ ਮਤਲਬ ਭਾਰਤੀ ਜਨਤਾ ਪਾਰਟੀ ਲੋਕਾਂ ਦੇ ਨਾਲ ਫਰਾਡ ਕਰੂਗੀ, ਲੋਕਾਂ ਦੇ ਨਾਲ ਧੋਖਾ ਕਰੂਗੀ, ਧੋਖਾ ਧੜੀ ਕਰੂਗੀ, ਕਿਉਂਕਿ ਉਹਨੂੰ ਆਦਤ ਬਣ ਚੁੱਕੀ ਆ ਭਾਰਤੀ ਜਨਤਾ ਪਾਰਟੀ ਨੂੰ। ਪਹਿਲਾਂ ਚੰਡੀਗੜ੍ਹ 'ਚ ਵੋਟ ਚੋਰੀ ਕੀਤੀ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਜਿਹੜਾ ਹੈਗਾ ਸੁਪਰੀਮ ਕੋਰਟ ਤੱਕ ਜਾਣਾ ਪਿਆ। ਸਾਡੇ ਐਮਸੀ ਸਾਹਿਬਾਨ ਸੁਪਰੀਮ ਕੋਰਟ ਜਾ ਕੇ ਆਪਣੀ ਵੋਟ ਚੋਰੀ ਜਿਹੜੀ ਆ ਉਹਨੂੰ ਉਹਦਾ ਖੁਲਾਸਾ ਜਿਹੜਾ ਦੇਸ਼ ਦੇ ਦੇਸ਼ ਦੀ ਸਰਵਉੱਚ ਅਦਾਲਤ ਨੇ ਕੀਤਾ। ਔਰ ਉਸ ਤੋਂ ਬਾਅਦ ਦਿੱਲੀ ਦੇ ਅੰਦਰ ਵੋਟ ਚੋਰੀ ਹੋਈ, ਹੁਣ ਬਿਹਾਰ ਦੇ ਅੰਦਰ, ਉਸ ਤੋਂ ਬਾਅਦ ਹੁਣ ਜਿਹੜਾ ਪੰਜਾਬ ਦੇ ਅੰਦਰ ਇਹਨਾਂ ਨੇ ਨਵਾਂ ਸ਼ੁਰੂ ਕਰ ਲਿਆ ਕਿ ਡਿਜੀਟਲ ਡਾਟਾ ਹੀ ਚੋਰੀ ਕਰ ਲਓ। ਕੱਲ੍ਹ ਨੂੰ ਲੰਬੇ ਵੱਡੇ ਵੱਡੇ ਫਰਾਡ ਹੋਣਗੇ ਲੋਕਾਂ ਦੇ ਨਾਲ, ਕੌਣ ਜ਼ਿੰਮੇਦਾਰ ਹੋਊਗਾ? ਜੇ ਕਿਸੇ ਨਾਲ ਕੋਈ ਤੁਹਾਡਾ ਘਰ ਦਾ ਬਜ਼ੁਰਗ ਘਰ 'ਚ ਬੈਠਾਗਾ, ਉਹਦਾ ਸਾਰਾ ਡਾਟਾ ਲੈ ਗਏ, ਪ੍ਰਾਪਰਟੀ ਦੀ ਇਨਫੋਰਮੇਸ਼ਨ ਲੈ ਗਏ, ਲਿਜਾਣ ਤੋਂ ਬਾਅਦ ਉਹਦੀ ਪ੍ਰਾਪਰਟੀ ਦੇ ਸਾਰੇ ਉਹਦੇ ਅੰਦਰ ਫਜਿੰਗ ਕਰਕੇ ਜਾਂ ਉਹਦੇ ਅੰਦਰ ਚੇਂਜਿੰਗ ਕਰਕੇ ਨਾਮ ਦੀ ਉਹ ਉਸ ਪ੍ਰਾਪਰਟੀ ਵੇਚਤੀ, ਕੀ ਜਾਖੜ ਸਾਹਿਬ ਫਿਰ ਆਪਣੀ ਪ੍ਰਾਪਰਟੀ ਦੇ ਨਾਂ ਲਵਾਉਣਗੇ? ਕੀ ਚਾ ਸ਼ਰਮਾ ਜੀ ਆਪਣੀ ਪ੍ਰਾਪਰਟੀ ਜਿਹੜੀ ਆ ਉਸ ਵਿਅਕਤੀ ਦੇ ਨਾਂ ਲਵਾਉਣਗੇ ਜਿਹਦੇ ਨਾਲ ਡਿਜੀਟਲ ਫਰਾਡ ਹੁੰਦਾ? ਥਾਂ ਥਾਂ ਤੇ ਡਿਜੀਟਲ ਫਰਾਡ ਹੋ ਰਹੇ ਨੇ। ਸੋ ਮੈਂ ਸਮਝਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੇ ਡਿਜੀਟਲ ਫਰਾਡ ਕਰ ਰਹੇ ਨੇ, ਉਹ ਉਹਨਾਂ ਦੇ ਨਾਲ ਮਿਲੀ ਹੋਈ ਹੈ।
ਲੇਕਿਨ ਉਹ ਕਹਿੰਦੇ ਸੂਬਾ ਸਰਕਾਰ ਜਿਹੜੀ ਕੇਂਦਰ ਦੀ ਯੋਜਨਾਵਾਂ ਨੇ, ਉਸ ਨੂੰ ਨਜ਼ਰਅੰਦਾਜ਼ ਕਰ ਰਹੀ ਹੈ, ਉਨ ਯੋਜਨਾਵਾਂ ਦਾ ਲਾਭ ਲੋਕਾਂ ਨੂੰ ਨਹੀਂ ਮਿਲ ਰਿਹਾ।
ਕੋਈ ਕਿਸੇ ਯੋਜਨਾ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਰਿਹਾ। ਸਾਰੀਆਂ ਯੋਜਨਾਵਾਂ ਜਿਹੜੀਆਂ ਪੰਜਾਬ ਸਰਕਾਰ ਦੀਆਂ ਨੇ, ਮੁੱਖ ਮੰਤਰੀ ਸਰਬੱਤ ਬੀਮਾ ਯੋਜਨਾ, ਸਾਰੀਆਂ ਜਿਹੜੀਆਂ ਯੋਜਨਾਵਾਂ ਨੇਗੀਆਂ ਬਿਲਕੁਲ ਸੇਵਾ ਕੇਂਦਰਾਂ ਦੇ ਰਾਹੀਂ ਸਾਰੀਆਂ ਯੋਜਨਾਵਾਂ ਜਿਹੜੀਆਂ ਨੇਗੀਆਂ ਉਹ ਡੋਰ ਸਟੈਪ ਡਿਲੀਵਰੀ ਦੇ ਰਾਹੀਂ ਲੋਕਾਂ ਤੱਕ ਪਹੁੰਚ ਰਹੀਆਂ ਨੇਗੀਆਂ। ਜਦੋਂ ਡੋਰ ਤੱਕ ਡੋਰ ਸਟੈਪ ਡਿਲੀਵਰੀ ਤਹਿਤ ਪਹੁੰਚ ਰਹੀਆਂ, ਤਾਂ ਮੈਂ ਸਮਝਦਾ ਇਹਨਾਂ ਨੂੰ ਦਰਦ ਹੋ ਰਿਹਾ ਕਿ ਸਾਰੀਆਂ ਸੇਵਾਵਾਂ ਕਿਉਂ ਪਹੁੰਚ ਰਹੀਆਂ ਨੇ। ਸੋ ਉਹਨਾਂ ਸੇਵਾਵਾਂ ਦੇ ਅੰਦਰ ਗੜਬੜ ਪੈਦਾ ਕਰਨਾ ਚਾਹੁੰਦੇ ਨੇ ਕਿ ਸੋ ਬਿਲਕੁਲ ਬਰਦਾਸ਼ਤ ਨਹੀਂ ਹੋਣਗੇ।
ਇੱਕ ਆਖਰੀ ਸਵਾਲ, ਕੈਂਪ ਨਹੀਂ ਲੱਗਣ ਦਿਓਗੇ ਪੰਜਾਬ ਦੇ ਵਿੱਚ?
ਬਿਲਕੁਲ ਕੋਈ ਕੈਂਪ ਨਹੀਂ ਲੱਗਣ ਦੇਵਾਂਗੇ। ਜਿਹੜਾ ਵੀ ਗਲਤ ਇਲੀਗਲ ਕਾਰਵਾਈ ਕਰੂਗਾ, ਗੈਰ ਕਾਨੂੰਨੀ ਕਾਰਵਾਈ ਕਰੂਗਾ, ਪੰਜਾਬੀਆਂ ਦੇ ਖਿਲਾਫ ਕੋਈ ਸਾਜ਼ਿਸ਼ ਰਚੂਗਾ, ਪੰਜਾਬ ਦੇ ਖਿਲਾਫ ਕੋਈ ਸਾਜ਼ਿਸ਼ ਰਚੂਗਾ, ਚਾਹੇ ਕੋਈ ਪਾਰਟੀ ਹੈ, ਚਾਹੇ ਕੋਈ ਇੰਡੀਵਿਜੂਅਲ, ਦੇ ਖਿਲਾਫ ਕਾਰਵਾਈ ਹੋਊਗੀ।
ਬਿਲਕੁਲ, ਦੇਖੋ, ਵੱਡੀ ਗੱਲ ਆਖੀ ਹੈ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿ ਅਗਰ ਕੋਈ ਇਲੀਗਲ ਐਕਟੀਵਿਟੀ ਕਰੇਗਾ ਤੇ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ, ਕੜੀ ਕਾਰਵਾਈ ਹੋਏਗੀ। ਹਾਲਾਂਕਿ ਬੀਜੇਪੀ ਪ੍ਰੋਟੈਸਟ ਉਲੀਕ ਚੁੱਕੀ ਹੈ। ਵੇਖਣ ਵਾਲੀ ਗੱਲ ਰਹੇਗੀ ਆ ਮਸਲਾ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਕੀ ਨਵੇਂ ਰੰਗ ਵਿਖਾਉਂਦਾ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਚੰਡੀਗੜ੍ਹ। ਲੀਡਰਾਂ ਨੇ ਪ੍ਰੋਟੈਸਟ ਉਲੀਕ ਲਿੱਤਾ। ਉਹ ਕਹਿੰਦੇ ਕਿ ਜਿਹੜੀ ਸਾਡੇ ਲੀਡਰਾਂ ਦੇ ਉੱਪਰ ਕਾਰਵਾਈ ਹੋਈ ਹੈ, ਸੁਨੀਲ ਜਾਖੜ ਜਿਹੜੇ ਅਰੈਸਟ ਹੋਏ ਨੇ, ਕਹਿੰਦੇ ਉਸ ਨੂੰ ਲੈ ਕੇ ਅਸੀਂ ਸਟੇਟ ਗਵਰਨਮੈਂਟ ਖਿਲਾਫ ਵੱਡਾ ਪ੍ਰੋਟੈਸਟ ਕਰਾਂਗੇ।
ਜਿੰਨਾ ਮਰਜ਼ੀ ਪ੍ਰੋਟੈਸਟ ਕਰ ਲੈਣ, ਪੰਜਾਬ ਦੇ ਲੋਕਾਂ ਦਾ ਅਸੀਂ ਡਾਟਾ ਚੋਰੀ ਨਹੀਂ ਹੋਣ ਦੇਵਾਂਗੇ। ਇਹ ਪੰਜਾਬ ਦੇ ਲੋਕਾਂ ਦਾ ਡਾਟਾ ਚੋਰੀ ਕੀਤਾ ਜਾ ਰਿਹਾ। ਉਹਨਾਂ ਦੇ ਪਰਸਨਲ ਅਕਾਊਂਟ, ਉਹਨਾਂ ਦੇ ਪੈਨ ਕਾਰਡ, ਉਹਨਾਂ ਦੇ ਆਧਾਰ ਕਾਰਡ, ਉਹਨਾਂ ਦੇ ਬੈਂਕ ਅਕਾਊਂਟ, ਉਹਨਾਂ ਦੀ ਪ੍ਰਾਪਰਟੀ ਦੀ ਇਨਫੋਰਮੇਸ਼ਨ ਭਾਰਤੀ ਜਨਤਾ ਪਾਰਟੀ ਜਿਹੜੀ ਇਕੱਠੀ ਕਰ ਰਹੀ ਹੈ, ਹਰਗਿਜ਼ ਬਰਦਾਸ਼ਤ ਨਹੀਂ ਹੋਊਗਾ। ਔਰ ਪਰਸਨਲ ਡਾਟਾ ਪ੍ਰੋਟੈਕਸ਼ਨ ਐਕਟ ਦੇ ਤਹਿਤ ਵੀ ਜਿਹੜੀ ਆ ਕੋਈ ਬੰਦਾ ਕਿਸੇ ਦਾ ਪਰਸਨਲ ਡਾਟਾ ਕਲੈਕਟ ਨਹੀਂ ਕਰ ਸਕਦਾ। ਇਹਦਾ ਮਤਲਬ ਭਾਰਤੀ ਜਨਤਾ ਪਾਰਟੀ ਲੋਕਾਂ ਦੇ ਨਾਲ ਫਰਾਡ ਕਰੂਗੀ, ਲੋਕਾਂ ਦੇ ਨਾਲ ਧੋਖਾ ਕਰੂਗੀ, ਧੋਖਾ ਧੜੀ ਕਰੂਗੀ, ਕਿਉਂਕਿ ਇਹਨੂੰ ਆਦਤ ਬਣ ਚੁੱਕੀ ਆ ਭਾਰਤੀ ਜਨਤਾ ਪਾਰਟੀ ਨੂੰ। ਪਹਿਲਾਂ ਚੰਡੀਗੜ੍ਹ 'ਚ ਵੋਟ ਚੋਰੀ ਕੀਤੀ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਜਿਹੜਾ ਹੈਗਾ ਸੁਪਰੀਮ ਕੋਰਟ ਤੱਕ ਜਾਣਾ ਪਿਆ। ਸਾਡੇ ਐਮਸੀ ਸਾਹਿਬਾਨ ਸੁਪਰੀਮ ਕੋਰਟ ਜਾ ਕੇ ਆਪਦੀ ਵੋਟ ਚੋਰੀ ਜਿਹੜੀ ਆ ਉਹਨੂੰ ਉਹਦਾ ਖੁਲਾਸਾ ਜਿਹੜਾ ਦੇਸ਼ ਦੇ ਦੇਸ਼ ਦੀ ਸਰਵਉੱਚ ਅਦਾਲਤ ਨੇ ਕੀਤਾ। ਔਰ ਉਸ ਤੋਂ ਬਾਅਦ ਦਿੱਲੀ ਦੇ ਅੰਦਰ ਵੋਟ ਚੋਰੀ ਹੋਈ, ਹੁਣ ਬਿਹਾਰ ਦੇ ਅੰਦਰ, ਉਸ ਤੋਂ ਬਾਅਦ ਹੁਣ ਜਿਹੜਾ ਪੰਜਾਬ ਦੇ ਅੰਦਰ ਇਹਨਾਂ ਨੇ ਨਵਾਂ ਸ਼ੁਰੂ ਕਰ ਲਿਆ ਕਿ ਡਿਜੀਟਲ ਡਾਟਾ ਹੀ ਚੋਰੀ ਕਰ ਲਓ। ਕੱਲ੍ਹ ਨੂੰ ਲੰਬੇ ਵੱਡੇ ਵੱਡੇ ਫਰਾਡ ਹੋਣਗੇ ਲੋਕਾਂ ਦੇ ਨਾਲ, ਕੌਣ ਜ਼ਿੰਮੇਦਾਰ ਹੋਊਗਾ? ਜੇ ਕਿਸੇ ਨਾਲ ਕੋਈ ਤੁਹਾਡਾ ਘਰ ਦਾ ਬਜ਼ੁਰਗ ਘਰ 'ਚ ਬੈਠਾਗਾ, ਉਹਦਾ ਸਾਰਾ ਡਾਟਾ ਲੈ ਗਏ, ਪ੍ਰਾਪਰਟੀ ਦੀ ਇਨਫੋਰਮੇਸ਼ਨ ਲੈ ਗਏ, ਲਿਜਾਣ ਤੋਂ ਬਾਅਦ ਉਹਦੀ ਪ੍ਰਾਪਰਟੀ ਦੇ ਸਾਰੇ ਉਹਦੇ ਅੰਦਰ ਫਜਿੰਗ ਕਰਕੇ ਜਾਂ ਉਹਦੇ ਅੰਦਰ ਚੇਂਜਿੰਗ ਕਰਕੇ ਨਾਮ ਦੀ ਉਹ ਉਸ ਪ੍ਰਾਪਰਟੀ ਵੇਚਤੀ, ਕੀ ਜਾਖੜ ਸਾਹਿਬ ਫਿਰ ਆਪਣੀ ਪ੍ਰਾਪਰਟੀ ਦੇ ਨਾਲ ਲਵਾਉਣਗੇ? ਕੀ ਚਾ ਸ਼ਰਮਾ ਜੀ ਆਪਣੀ ਪ੍ਰਾਪਰਟੀ ਜਿਹੜੀ ਆ ਉਸ ਵਿਅਕਤੀ ਦੇ ਨਾਲ ਲਵਾਉਣਗੇ ਜਿਹਦੇ ਨਾਲ ਡਿਜੀਟਲ ਫਰਾਡ ਹੁੰਦਾ? ਥਾਂ ਥਾਂ ਤੇ ਡਿਜੀਟਲ ਫਰਾਡ ਹੋ ਰਹੇ ਨੇ। ਸੋ ਮੈਂ ਸਮਝਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੇ ਡਿਜੀਟਲ ਫਰਾਡ ਕਰ ਰਹੇ ਨੇ, ਉਹ ਉਹਨਾਂ ਦੇ ਨਾਲ ਮਿਲੀ ਹੋਈ ਹੈ।
ਲੇਕਿਨ ਉਹ ਕਹਿੰਦੇ ਸੂਬਾ ਸਰਕਾਰ ਜਿਹੜੀ ਕੇਂਦਰ ਦੀ ਯੋਜਨਾਵਾਂ ਨੇ ਉਸ ਨੂੰ ਨਜ਼ਰਅੰਦਾਜ਼ ਕਰ ਰਹੀ ਹੈ, ਉਨ ਯੋਜਨਾਵਾਂ ਦਾ ਲਾਭ ਲੋਕਾਂ ਨੂੰ ਨਹੀਂ ਮਿਲ ਰਿਹਾ।
ਕੋਈ ਨਜ਼ ਕਿਸੇ ਯੋਜਨਾ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਰਿਹਾ। ਸਾਰੀਆਂ ਯੋਜਨਾਵਾਂ ਜਿਹੜੀਆਂ ਪੰਜਾਬ ਸਰਕਾਰ ਦੀਆਂ ਨੇ, ਮੁੱਖ ਮੰਤਰੀ ਸਰਬੱਤ ਬੀਮਾ ਯੋਜਨਾ, ਸਾਰੀਆਂ ਜਿਹੜੀਆਂ ਯੋਜਨਾਵਾਂ ਨੇਗੀਆਂ ਬਿਲਕੁਲ ਸੇਵਾ ਕੇਂਦਰਾਂ ਦੇ ਰਾਹੀਂ ਸਾਰੀਆਂ ਯੋਜਨਾਵਾਂ ਜਿਹੜੀਆਂ ਨੇਗੀਆਂ ਉਹ ਡੋਰ ਸਟੈਪ ਡਿਲੀਵਰੀ ਦੇ ਰਾਹੀਂ ਲੋਕਾਂ ਤੱਕ ਪਹੁੰਚ ਰਹੀਆਂ ਨੇਗੀਆਂ। ਜਦੋਂ ਡੋਰ ਤੱਕ ਡੋਰ ਸਟੈਪ ਡਿਲੀਵਰੀ ਤਹਿਤ ਪਹੁੰਚ ਰਹੀਆਂ, ਤਾਂ ਮੈਂ ਸਮਝਦਾ ਇਹਨਾਂ ਨੂੰ ਦਰਦ ਹੋ ਰਿਹਾ ਕਿ ਸਾਰੀਆਂ ਸੇਵਾਵਾਂ ਕਿਉਂ ਪਹੁੰਚ ਰਹੀਆਂ ਨੇ। ਸੋ ਉਹਨਾਂ ਸੇਵਾਵਾਂ ਦੇ ਅੰਦਰ ਗੜਬੜ ਪੈਦਾ ਕਰਨਾ ਚਾਹੁੰਦੇ ਨੇ ਕਿ ਸੋ ਬਿਲਕੁਲ ਬਰਦਾਸ਼ਤ ਨਹੀਂ ਹੋਣਗੇ।
ਇੱਕ ਆਖਰੀ ਸਵਾਲ, ਕੈਂਪ ਨਹੀਂ ਲੱਗਣ ਦਿਓਗੇ ਪੰਜਾਬ ਦੇ ਵਿੱਚ?
ਬਿਲਕੁਲ ਕੋਈ ਕੈਂਪ ਨਹੀਂ ਲੱਗਣ ਦੇਵਾਂਗੇ। ਜਿਹੜਾ ਵੀ ਗਲਤ ਇਲੀਗਲ ਕਾਰਵਾਈ ਕਰੂਗਾ, ਗੈਰ ਕਾਨੂੰਨੀ ਕਾਰਵਾਈ ਕਰੂਗਾ, ਪੰਜਾਬੀਆਂ ਦੇ ਖਿਲਾਫ ਕੋਈ ਸਾਜ਼ਿਸ਼ ਰਚੂਗਾ, ਪੰਜਾਬ ਦੇ ਖਿਲਾਫ ਕੋਈ ਸਾਜ਼ਿਸ਼ ਰਚੂਗਾ, ਚਾਹੇ ਕੋਈ ਪਾਰਟੀ ਹੈ, ਚਾਹੇ ਕੋਈ ਇੰਡੀਵਿਜੂਅਲ, ਦੇ ਖਿਲਾਫ ਕਾਰਵਾਈ ਹੋਊਗੀ।
ਬਿਲਕੁਲ, ਦੇਖੋ, ਵੱਡੀ ਗੱਲ ਆਖੀ ਹੈ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿ ਅਗਰ ਕੋਈ ਇਲੀਗਲ ਐਕਟੀਵਿਟੀ ਕਰੇਗਾ ਤੇ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ, ਕੜੀ ਕਾਰਵਾਈ ਹੋਏਗੀ। ਹਾਲਾਂਕਿ ਬੀਜੇਪੀ ਪ੍ਰੋਟੈਸਟ ਲਿਖ ਚੁੱਕੀ ਹੈ। ਵੇਖਣ ਵਾਲੀ ਗੱਲ ਰਹੇਗੀ ਆ ਮਸਲਾ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਕੀ ਨਵੇਂ ਰੰਗ ਵਿਖਾਉਂਦਾ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਚੰਡੀਗੜ੍ਹ।